ਲਓ ਜੀ, ਕਿੰਨੇ ਜਣਿਆਂ ਦਾ ਸੁਪਨਾ ਹੁੰਦਾ ਵੀ ਇਹੋ ਜਿਹਾ ਘਰ ਸਾਡਾ ਹੋਵੇ, ਤੇ ਇਦਾਂ ਹੀ ਮੇਰੀ ਭੈਣ ਦਾ ਸੁਪਨਾ ਸੀਗਾ ਕਿ ਯਾਰ ਵੀ ਅਸੀਂ ਕਦੋਂ ਘਰ ਬਣਾਵਾਂਗੇ, ਸਾਰੇ ਕੋਠੀਆਂ ਪਾਈ ਜਾਂਦੇ ਆ।
ਹਾਂ ਸੋਚ, ਪਰ ਇਹੋ ਜਿਹਾ ਨਹੀਂ ਸੋਚਿਆ ਸੀ।
ਇਹੋ ਜਿਹਾ ਨਹੀਂ ਸੋਚਿਆ ਸੀ?
ਨਾ ਨਾ ਨਾ, ਇਹ ਤਾਂ
ਇੰਨਾ ਸੋਚਿਆ ਨਹੀਂ ਸੀਗਾ, ਮਤਲਬ ਕਿ ਪਰਮਾਤਮਾ ਨੇ ਉਦੋਂ ਵੱਡਾ ਬਣਾਤਾ।
ਹਾਂ, ਬੜਾ ਵੱਡਾ ਬਣਾਤਾ, ਆਪਾਂ ਸੋਚਿਆ ਨਹੀਂ ਸੀ।
ਹਿੱਲਣਾ ਨਹੀਂ, ਸਿੱਧੇ ਰੱਖੋ, ਸਿੱਧਾ ਸਿੱਧਾ। ਪੈ ਵੀ ਗਿਆ, ਵੈਰੀ ਗੁੱਡ।
ਲੈ ਜਮੇ ਨਹੀਂ ਰੋਇਆ ਤੂੰ ਤਾਂ, ਇਹ ਇੰਨਾ ਹੀ ਕੰਮ ਸੀ। ਹਾਂਜੀ, ਗੁੱਡ ਮਾਰਨਿੰਗ, ਕਿੱਦਾਂ ਠੀਕ ਹੋ? ਤੇ ਅੱਜ ਵਾਲੀ ਕਰਦੇ ਆਂ ਵੀਡੀਓ ਸਟਾਰਟ ਤੇ welcome ਕਰਦੇ ਆਂ jass salina vlog channel ਤੇ। ਸੋ ਬਾਲ ਬੱਚਾ ਪਿੰਡ ਜਾਣ ਦੇ ਨਾਲ ਘਰ ਦੀ ਰੌਣਕ ਸਾਰੀ ਚਲੀ ਗਈ ਆ। ਬੱਚਿਆਂ ਦੇ ਵਿੱਚੋਂ ਅੱਜ 4-5 ਦਿਨ ਹੋ ਗਏ ਆ, ਸਾਡੇ ਕੋਲ ਇੱਕ ਬੱਚਾ ਇੱਕ ਰਹਿ ਗਿਆ ਸਾਡੇ ਕੋਲੇ ਸਾਰਿਆਂ ਚੋਂ, ਠੀਕ ਆ। ਭਾਣਜੀ ਵੱਡੀ ਭੈਣ ਦੀ ਕੁੜੀ ਇਹ ਰਹਿ ਗਈ ਆ, ਤੇ ਹੁਣ ਇਕੱਲੀ ਰਹਿ ਗਈ ਕਰਕੇ ਹੁਣ ਇਹ ਵੀ ਜੀ ਨਹੀਂ ਲਾਉਂਦੀ ਹੈ ਬਈ। ਚੱਲ ਗੱਲ ਸੁਣ ਫਿਰ ਇੱਧਰ, ਜੀ ਨਹੀਂ ਲੱਗਦਾ ਹੈ? ਨਹੀਂ ਲੱਗਦਾ। ਹੁਣ ਮੈਨੂੰ ਕਹਿੰਦੀ ਛੱਡ ਕੇ ਆ, ਤੇ ਇੱਕ ਡਿਮਾਂਡ ਹੋਰ ਕੀਤੀ ਹੈ ਇਹਦੇ, ਹਜੇ ਤੇ ਨਾ ਕੰਨ ਨਹੀਂ ਬੰਨੇਗੇ। ਕਹਿੰਦੀ ਮੇਰੇ ਮਾਮਾ ਕੰਨ ਬਣਾ ਕੇ ਤੇ ਮੈਨੂੰ ਫੇਰ ਛੱਡ ਕੇ ਆ। ਲਓ ਜੀ, ਕਹਿੰਦੇ ਆ ਕਿ ਧੀਆਂ ਦੇ ਕੰਨ ਬੰਨਣੇ ਪੁੰਨ ਦੀ ਗੱਲ ਹੁੰਦੀ, ਸੋ ਇਹ ਪੁੰਨ ਮੇਰੇ ਹਿੱਸੇ ਆਇਆ। ਐਸ਼ ਦੇ ਕੰਨ ਵੀ ਬਣਾ ਕੇ ਲਿਆਇਆ ਸੀ ਮੈਂ, ਤੇ ਹੁਣ ਭਾਣਜੀ ਦੇ ਕੰਨ ਵੀ ਅੱਜ ਬਣਾ ਕੇ ਲਿਆਉਣੇ ਆ ਮੈਂ। ਆ ਜਾ ਫਿਰ, ਆ ਜਾ। ਉਰੇ ਤਾਂ ਆ, ਗੱਲ ਸੁਣ, ਉਰੇ ਆ ਮੇਰੇ ਕੋਲੇ, ਉਰੇ ਆ, ਉਰੇ ਆ ਮੇਰੇ ਕੋਲੇ, ਇੱਥੇ ਆ, ਬਾਹਰ ਧੁੱਪ ਆ। ਹਾਂ ਫਿਰ ਕਿਹੜੇ ਈਅਰਿੰਗ ਪਾਉਣੇ ਆ? ਹੈਂ, ਕਿਹੜੇ ਪਾਉਣੇ ਆ? ਕਿਹੜੇ ਈਅਰਿੰਗ ਪਾਉਣੇ ਆ?
ਚਾਂਦੀ ਦੇ।
ਚਾਂਦੀ ਦੇ ਪਾਉਣੇ ਆ, ਠੀਕ ਆ। ਸੋਨੇ ਦੇ ਨਹੀਂ ਪਾਉਣੇ?
ਸੋਨੇ ਦੇ ਹੈਗੇ ਆ।
ਸੋਨੇ ਦੇ ਹੈਗੇ ਆ, ਠੀਕ ਆ। ਹੁਣ ਇਹ ਛੁੱਟੀਆਂ ਛੁੱਟੀਆਂ ਰਹਿ ਗਈਆਂ 15 ਕੁ, ਇਹਨਾਂ ਨੂੰ ਪਰਿਵਾਰ ਨੂੰ ਵੀ ਆਏ ਆ ਕਿ ਵੀ ਕੰਨ ਬੱਚੇ ਛੇੜ ਛੂੜ ਦਿੰਦੇ ਆ, ਤੇ ਐਸ਼ ਦੇ ਤਾਂ ਕੰਨ ਬੰਨਣ ਨੂੰ ਬਹੁਤ ਟਾਈਮ ਹੋ ਗਿਆ, ਤੇ ਬਟ ਇਹਦੇ ਨਹੀਂ ਬੰਨੇ ਸੀ ਅਜੇ। ਹਾਂ, ਅੱਜ ਪੀੜ ਲੱਗੂਗੀ ਫਿਰ ਕਿ ਬਣਾ ਦਈਏ, ਡਰ ਤਾਂ ਨਹੀਂ ਲੱਗਦਾ? ਲਓ ਜੀ, ਅੱਜ ਚੱਲੇ ਆ ਭੈਣ ਕੋਲੇ, ਵੱਡੀ ਕੋਲੇ, ਇਹਨੂੰ ਛੱਡਣ ਗੁੜੀਆ ਨੂੰ, ਕਿਉਂਕਿ ਇਕੱਲੀ ਰਹਿ ਗਈ, ਜੀ ਨਹੀਂ ਲਾਉਂਦੀ ਹੁਣ ਇਹ। ਬੱਚੇ ਯੁਵਰਾਜ, ਐਸ਼, ਛੋਟੀ ਭੈਣ ਇੰਗਲੈਂਡ ਵਾਲੀ ਵੀ ਵਾਪਸ ਚਲੀ ਗਈ ਇੰਗਲੈਂਡ ਨੂੰ, ਤੇ ਉਹ ਵੀ ਬਾਲ ਬੱਚਾ ਸਾਰਾ ਚਲਿਆ ਗਿਆ, ਤੇ ਮੈਂ ਤੇ ਮੰਮਾ ਨੇ ਇਕੱਲਿਆਂ ਨੇ ਰਹਿ ਜਾਣਾ। ਬੱਚਿਆਂ ਨਾਲ ਰੌਣਕ ਲੱਗੀ ਹੋਈ ਸੀ। ਹੁਣ ਸਾਡੇ ਕੋਲ ਇਹੀ ਸੀਗੀ ਇੱਕ, ਹੁਣ ਇਹ ਵੀ ਚੱਲੀ ਆ, 4 ਦਿਨ ਹੋ ਗਏ ਆ। ਬਟ ਉਹ ਵੀ ਕੀ ਕਰੇ ਇਕੱਲੀ, ਜਵਾਕਾਂ ਨੂੰ ਕਹਿੰਦੇ ਹਾਣ ਨੂੰ ਹਾਣ ਪਿਆਰਾ, ਤੇ ਜਵਾਕਾਂ ਦੇ ਨਾਲ ਜਵਾਕ ਖੇਡਦੇ। ਹੁਣ ਬੱਚਾ ਕੋਈ ਵੀ ਹੈ ਨਹੀਂ ਗਾ, ਚਾਚੇ ਕੇ ਗਾਂ ਬੱਚੇ ਜਿਹੜੇ ਛੋਟੇ ਸੀਗੇ ਸਾਰੇ ਜੂਨ ਦੀਆਂ ਛੁੱਟੀਆਂ ਕਰਕੇ ਸਾਰੇ ਨਾਨਕਿਆਂ ਨੂੰ ਗਏ ਹੋਏ ਆ। ਤੇ ਫਿਰ ਹੁਣ ਗੁੜੀਆ ਨੂੰ ਮੈਂ ਚੱਲਿਆ ਛੱਡਣ, ਤੇ ਨਾਲੇ ਤੁਹਾਨੂੰ ਦਿਖਾਉਣੇ ਅੱਜ ਕੋਠੀ, ਵਲਗਣ ਵਗੈਰਾ ਉੱਥੇ ਹੋਈ ਜਾਂਦਾ, ਤੇ ਪੂਰੀ ਐਨ ਘੈਂਟ ਗੱਲਬਾਤ ਬਣਦੀ ਜਾਂਦੀ ਹੈ। ਤੁਹਾਨੂੰ ਅੱਜ ਭੈਣ ਦਾ ਘਰ ਜਿਹੜਾ ਤੁਹਾਨੂੰ ਪਾਇਆ ਸੀ, ਤੁਸੀਂ ਸਾਰਿਆਂ ਨੇ ਬਹੁਤ ਕਮੈਂਟ ਵਧੀਆ ਕੀਤੇ ਸੀਗੇ, ਤੇ ਵੱਡੀ ਭੈਣ ਕੋਲ ਚੱਲੇ ਆ ਅੱਜ, ਨਾਲੇ ਤੁਹਾਨੂੰ ਦਿਖਾਉਣੇ ਉੱਥੇ ਜਾ ਕੇ ਘਰ, ਠੀਕ ਆ। ਨਾਲੇ ਪਹਿਲਾਂ ਬਣਾਉਣੇ ਗੁੜੀਆ ਦੇ ਕੰਨ, ਤੇ ਇੱਕ ਦੋ ਕੰਮ ਹੋਰ ਕਰਨੇ ਆ ਆਪਾਂ, ਤੇ ਆਓ ਫਿਰ ਕਰਦੇ ਆ ਵੀਡੀਓ ਕੰਟੀਨਿਊ।
ਲਓ ਵੀ ਬੇਬੇ ਨੇ ਭਰਤੇ ਆ ਝੂਲੇ ਦੋਹਤੀ ਨੂੰ। ਆਹ ਆਉਂਦੀ ਆ, ਆਹ ਵੇ, ਆਹ ਵੇ, ਇਹ ਪਾਸੇ ਕਰਦੀ ਵੜਨ ਹੁੰਦੀ। ਦੇਖੋ, ਦੁੱਧ ਦੀਆਂ ਬੋਤਲਾਂ ਬਾਤਲਾਂ ਭਰੀਆਂ ਪਈਆਂ, ਕਹਿੰਦੀ ਲੈ ਜਾ ਕੋਈ ਨਹੀਂ, ਵਾਧੂ ਆਪਣੇ ਘਰੇ। ਆ ਗਈ ਬੇਬੇ, ਓਏ ਹੌਲੀ ਹੌਲੀ ਆਇਆ ਆਇਆ ਭਲਵਾਨਾ, ਆ ਜਾ, ਕਰ ਜਵਾਨੀ ਯਾਦ। ਉਹ ਭਲਵਾਨਾ
ਨਹੀਂ ਨਹੀਂ, ਉਹ
ਕੋ ਹੋਰ ਤਾਂ ਨਹੀਂ ਰਹਿ ਗਿਆ? ਕਿਵੇਂ ਆ? ਕੋ ਹੋਰ ਤਾਂ ਨਹੀਂ ਰਹਿ ਗਿਆ ਭਾਂਡਾ ਟੀਂਡਾ ਕੋਈ ਪਾ ਕੇ ਦੇਣ ਵਾਲਾ?
ਲੈ ਕੋਈ ਭਾਂਡਾ ਟਿੰਡਾ ਕੀ ਹੈ, ਵਿਚਾਰੀ ਦੇ ਲੀੜੇ ਹੀ ਹੈ, ਹੋਰ ਕੀ ਪਾਇਆ ਹਨਾ ਬਈ। ਚਲੋ ਬਈ।
ਹੈਂ?
ਹੈ, ਹਾਂ ਇਹ ਪੈਨਸਲ ਹੈ ਨਾ।
ਹਾਂ ਬਈ, ਰੰਗ ਰੁੰਗ ਲੈ ਕੇ ਦਿੱਤੇ ਇਹਨੂੰ।
ਹਾਂ, ਰੰਗ ਲੈ ਕੇ
ਹਜੇ ਤਾਂ ਸਕੂਲ ਵਾਲਾ ਬੈਗ ਲੈਣਾ ਹੈ, ਹੋਰ ਵੀ ਨਹੀਂ ਸਮਾਨ ਲੈਣਾ ਨਾ, ਮੋਗੇ ਲਊਗੀ ਇਹ। ਹੂੰ ਠੀਕ ਆ, ਲੈ ਬਈ ਚਲੀਏ, ਆ ਜਾਓ ਬਈ।
ਹੋਰ ਮੋਗਿਆ ਕੀ ਲੈਣਾ। ਚੱਲ ਫਿਰ ਬਹਿ ਜਾਓ ਹਨਾ। ਆ ਜਾਓ ਬਈ, ਢਾਈ
ਚੀਜ਼ੀਆਂ ਚੀਜ਼ੀਆਂ ਚੂਜੀਆਂ ਸਾਰੀਆਂ ਪਾ ਦੀਆਂ ਉਹਨੂੰ ਨਾਲ।
ਦੁੱਧ ਵੀ ਦਿਖਾਈ ਜਾਂਦਾ।
ਕੰਨ ਬੇਬੇ ਕਹਿੰਦੀ ਉੱਥੇ ਬਣਾ ਕੇ ਛੱਡ ਕੇ ਆਉਣੀ ਆ ਕੁੜੀ। ਹੋਰ ਤਾਂ ਨਹੀਂ ਕੋਈ ਕਰਨਾ ਬੇਬੇ?
ਨਹੀਂ, ਹੋਰ ਤਾਂ ਕੁਛ ਨਹੀਂ।
ਸਹੀ ਆ, ਲੈ ਆ ਇਹਨੂੰ, ਲੈ ਜੀ। ਹੁਣ ਬੇਬੇ ਆਪਾਂ ਦੋਨਾਂ ਨੇ ਰਹਿ ਜਾਣਾ ਇਕੱਲਿਆਂ ਨੇ, ਹਨਾ?
ਹੋਰ ਕੀ, ਇਹਨੇ ਰਹਿਣਾ ਸੀਗਾ, ਹੁਣ ਮੈਂ ਛੇਤੀ ਜਾਵਾਂ ਦੇ।
ਸਹੀ ਗੱਲ। ਚੱਲ ਕੋਈ ਨਹੀਂ, ਸਾਨੂੰ ਡਰ ਲੱਗਦਾ ਕਿਤੇ ਜਵਾਕ ਮਗਰੋਂ ਜੇ ਚੀਜ਼ ਜਿਹਾ ਨਹੀਂ ਨਾ ਲਾਉਂਦਾ ਤੇ ਇਹ ਨਾ ਬਿਮਾਰ ਬਮੂਰੀ ਹੋ ਜੇ।
ਦਵਾਈ ਤੇਰੀ ਪਾਤੀ ਵਿੱਚ, ਠੀਕ ਆ, ਭੱਜੀ ਜਾਂਦੀ ਆ। ਆ ਜਾ ਫਿਰ
ਭੱਜੀ ਜਾਂਦੀ ਛੇਤੀ ਘਰੇ ਆਉਣ ਦੀ।
ਇੱਧਰ ਦੀ ਚੜ੍ਹ ਫਿਰ, ਇੱਥੋਂ ਨਹੀਂ ਚੜ੍ਹਨਾ ਕਿ ਮੂਹਰ ਦੀ ਸੱਚ ਉਰੇ ਆ, ਮੂਹਰਲੇ ਤੇ
ਆ ਮਿਲ ਲਾ ਨਾਨੀ ਨੂੰ, ਹੁਣ ਭੱਜੀ ਜਾਂਦੀ ਆ।
ਆ ਮੂਹਰਲੀ ਸੀਟ ਤੇ ਆ ਜਾ, ਆ ਜਾ।
ਛੇਤੀ ਆ ਨੂੰ ਪਿੰਡ ਜਾਣ ਦੀ।
ਚੰਗਾ ਬਈ।
ਚਲੋ ਜੀ, ਓਕੇ ਫਿਰ ਜਾ ਵੜਾ ਤੂੰ ਵੀ।
ਹਾਂ, ਬਹਿ ਜਾ, ਬਹਿ ਜਾ ਵਿੱਚ।
ਚੰਗਾ ਬੇਬੇ, ਆ ਗਿਆ ਮੈਂ 2 ਘੰਟੇ ਛੱਡ ਕੇ, ਖਿਆਲ ਰੱਖੀ।
ਹਾਂ, ਚੰਗਾ।
ਕਰਵਾਉਂਦੀ ਤਾਂ ਨਹੀਂ ਮਗਰੋਂ?
ਨਹੀਂ ਕਰਵਾਉਂਦੀ ਨੀ ਗੀ।
ਕਰਵਾਉਂਦੀ ਤਾਂ ਨਹੀਂ?
ਨਹੀਂ ਨਹੀਂ,
ਠੀਕ ਆ, ਲੈ ਫਿਰ ਰੱਖ ਦੇ ਆ, ਮਗਰ ਰੱਖ ਦੇ ਦੁੱਧ।
ਇਹਦੇ ਚ ਰੱਖ।
ਠੀਕ ਆ, ਆਹ ਸਮਾਨ ਜਿਹਾ ਵੀ ਰੱਖ ਦੇ ਇਹਦਾ ਸਾਰਾ। ਦੱਸ ਕੀ ਲੈਣਾ?
ਕੰਦ ਦਾ ਟੀਵੀ ਲੈ ਆਈ।
ਕਾਹਦਾ ਟੀਵੀ
ਕੰਦ ਦਾ ਟੀਵੀ।
ਹੈ?
ਮੇਰੀ ਪਸੰਦ ਦਾ ਟੀਵੀ।
ਤੇਰੀ ਪਸੰਦ ਦਾ ਟੀਵੀ, ਹੁਣ ਮੈਨੂੰ ਪਤਾ ਤੇਰੀ ਪਸੰਦ ਕਿਹੋ ਜਿਹੀ ਹੈ। ਹੈਂ? ਲਓ ਜੀ, ਇਹ ਹੁਣ ਕਹਿੰਦਾ ਵੀ LCD ਲੈਣੀ ਆ ਮੈਂ। LCD ਲੈਣੀ ਆ, ਘਰੇ ਟੀਵੀ ਦੇਖਣ ਨੂੰ ਲੈਣੀ ਆ? ਹੂੰ ਠੀਕ ਆ। ਕਿੱਡੀ ਕੁ ਵੱਡੀ ਲੈਣੀ? ਤੇਰੀ ਜਿੱਡੀ ਲੈ ਆਏਗੀ? ਤੇਰੀ ਜਿੱਡੀ ਲੈ ਆਉਣੇ ਆ। ਹੈਂ?
ਬਾਜੀ ਦੀ।
ਕਾਹਦੇ ਜਿੱਡੀ? ਬਾਹਰ ਜਿੱਡੀ? ਠੀਕ ਆ। ਹੋਰ ਕੋਈ ਸੇਵਾ ਹੈਂ? ਠੀਕ ਆ, ਚੱਲ ਫਿਰ ਮੈਂ ਹੱਥ ਨਾਲ ਲੈ ਕੇ ਆਊਂ। ਚੰਗਾ, ਠੀਕ ਆ। ਲਓ ਜੀ, ਇੱਕ ਕੰਮ ਹੋਰ ਐਡ ਹੋ ਗਿਆ। ਜੈ ਸ਼ਰੀਤ, ਉਹ ਜੈ ਸ਼੍ਰੀ ਨੂੰ। ਹਾਂ, ਤਿਆਰੀ ਹੈ ਕੰਨ ਬਣਾਉਣ ਦੀ। ਰੋਂਦੀ ਤਾਂ ਨਹੀਂ ਹੈ?
ਨਾਨੀ ਨੇ ਦੱਸਿਆ ਸੀ ਕਿੰਨਾ ਦਰਦ ਹੁੰਦਾ।
ਨਾਨੀ ਨੇ ਕੀ ਕਿਹਾ ਸੀਗਾ? ਟੀਕੇ ਜਿਹਨੂੰ ਦਰਦ ਹੁੰਦਾ।
ਨਾ।
ਇਹ ਤਾਂ ਉੱਥੇ ਹੀ ਪਤਾ ਲੱਗੂਣਾ ਕਿੰਨਾ ਕੁ ਦਰਦ ਹੁੰਦਾ। ਰੋਈ ਨਾ ਫਿਰ, ਮੈਨੂੰ ਤਾਂ ਵਰਾਉਣੀ ਵੀ ਨਹੀਂ ਆਉਂਦੀ ਤੂੰ।
ਕੁਛ ਨਹੀਂ ਹੁੰਦਾ ਪੁੱਤ, ਸਾਰਿਆਂ ਨੇ ਬਣਾ ਲਏ ਆ, ਕੱਲੀ ਤੂੰ ਰਹਿ ਗਈ ਐ। ਐਸ਼ ਨੇ ਵੀ ਬਣਾ ਲਏ ਆ ਤੇ ਮਾਨਤ ਨੇ ਵੀ ਬਣਾ ਲਏ ਆ, ਹੁਣ ਕੱਲੀ ਤੂੰ ਰਹਿ ਗਈ ਆ। ਹੁਣ ਤੇਰੇ ਮੈਂ ਅੱਜ ਬਣਾ ਕੇ ਦੇਣਾ ਕੰਨ, ਸੋਹਣਾ ਬਣ ਜਾਏਗਾ। ਚੰਗਾ, ਠੀਕ ਆ। ਕੇਰਾਂ ਹੀ ਮਾੜਾ ਜਿਹਾ ਲੱਗਦਾ ਹੁੰਦਾ, ਨਾਲ ਹੀ ਕੋਕਾ ਪੈ ਜਾਣਾ ਵਿੱਚ।
ਹਾਂਜੀ, ਪਹਿਲਾਂ ਡਿਮਾਂਡ ਆਈ ਆ ਜੀ, ਕਿੱਟ ਲੈਣੀ ਆ ਸਕੂਲ ਵਾਲੀ ਤੇ ਲੈਣੀ ਵੀ ਟਾਇਰਾਂ ਵਾਲੀ ਆ, ਇਹ ਨਹੀਂ ਲੈਣੀ ਜਿਹਦੇ ਟਾਇਰ ਲੱਗੇ ਹੋਏ ਆ ਮਾਮੂ, ਉਹ ਲੈਣੀ ਆ ਜਿਹਦੇ ਟਾਇਰ ਲੱਗੇ ਹੋਏ, ਜੋ ਟੈਚੀ ਰਿੜਨ ਵਾਲਾ ਹੁੰਦਾ ਨਾ, ਵੀ ਆਪਾਂ ਉਹ ਟੈਚੀ ਲੈਣਾ। ਵੀ ਇਹਨਾਂ 'ਚ ਨਹੀਂ, ਇਹਨਾਂ 'ਚ ਕੋਈ ਨਹੀਂ ਪਸੰਦ ਕਹਿੰਦੀ। ਆਹ ਨਿਗਾਹ ਪੈ ਗਈ, ਕਹਿੰਦੀ ਆਹ ਵੀ ਟੰਗੇ ਪਏ, ਇਹ ਲੈਣੇ ਆ ਸੇਮ ਡਿੱਟੋ। ਲਓ ਜੀ, ਆਹ ਲੈ ਲਿਆ ਆਪਾਂ। ਫਿਰ ਧੀਆਂ ਦੀ ਡਿਮਾਂਡ ਪੂਰੀ ਕਰਨੀ ਵੀ ਜ਼ਰੂਰੀ ਹੁੰਦੀ। ਦੇਖੋ ਕਿੰਨਾ ਸੋਹਣਾ ਬੈਗ ਲੱਗਦਾ ਹੁਣ।
ਤਿਆਰ ਆ? ਹੁਣ ਕੰਨ 'ਚ ਗਲੀ ਹੋਣੀ ਸਾਡੇ ਬੱਚੇ ਦੀ। ਠੀਕ ਆ, ਰੈਡੀ ਆ? ਪੱਕੀ ਗੱਲ ਆ? ਡਰ ਤਾਂ ਨਹੀਂ ਲੱਗਦਾ? ਡਰ ਨਹੀਂ ਲੱਗਦਾ ਤਾਂ? ਨਹੀਂ ਲੱਗਦਾ? ਚਲੋ ਠੀਕ ਹੈ। ਪੱਕਾ ਰੋਂਦੀ ਤਾਂ ਨਹੀਂ ਨਾ ਫਿਰ? ਰੋਣਾ ਨਹੀਂ ਚੰਗਾ, ਠੀਕ। ਹੂੰ। ਹੁਣ ਸੋਹਣਾ ਬਣੂ ਹੁਣ ਆਪਾਂ ਲੌਂਗ ਲੌਂਗ ਫਿਰ ਆਪਾਂ ਈਅਰਿੰਗ ਪਾਇਆ ਕਰਾਂਗੇ, ਚੰਗਾ, ਜਿਹੜੇ ਘਰੇ ਬਣਾਏ ਹੋਏ ਆ।
ਲੈ ਉਹ ਮੇਰੇ ਵੱਲ ਨੂੰ ਘੁੰਮ ਲੈ। ਕਿੰਨਾ ਵਜੇ ਹੁੰਦਾ ਹੈ? ਹਿੱਲਣਾ ਨਹੀਂ, ਸਿੱਧੇ ਰੱਖੋ, ਸਿੱਧਾ ਸਿੱਧਾ। ਵੈਰੀ ਗਿਆ, ਵੈਰੀ ਗੁੱਡ।
ਲੈ ਜਮੇ ਨਹੀਂ ਰੋਇਆ ਤੂੰ ਤਾਂ, ਇਹ ਇੰਨਾ ਹੀ ਕੰਮ ਸੀ। ਲੈ ਜੀ, ਚਲੋ ਜੀ, ਚੱਲ ਬਸ ਦੂਸਰਾ ਪਾਸਾ ਕਰ ਲਾ ਹੁਣ।
ਦੇਖੋ ਕਿੰਨਾ ਸੋਹਣਾ ਲੱਗਦਾ। Very good. ਚੱਲ ਦੂਜੀ ਜਗ੍ਹਾ ਪਾ ਲੈਂਦੇ ਹਾਂ।
ਹੂੰ।
ਜਾਂ ਕੋਈ ਡਿਜ਼ਾਈਨ ਦੇਖਿਆ ਤੁਸੀਂ ਉਹ ਪਾਉਂਦੇ ਆ। ਜਿਹੜੇ ਚੱਲਦੇ ਸਾਰੇ ਡਿਜ਼ਾਈਨ ਆ, ਚੌੜੇ ਦੇ ਸਿੰਗਲ ਚੱਲਦੇ ਆ। ਵੀ ਡਿਜ਼ਾਈਨ ਚੱਲਦਾ ਜਿਹੜਾ ਦਿਖਾਇਆ।
ਲੈ ਬਸ ਨਿਬੜ ਗਿਆ।
ਵੈਰੀ ਗੁੱਡ। ਲੌਕ ਕਰਨਾ।
ਸਿੰਗਲ ਤੇ ਹੈਗਾ, ਇਹ ਵੀ ਬਹੁਤ ਚੱਲਦਾ। ਜੇ ਕਹਿੰਦੇ ਆ ਚੀਜ਼ ਘੱਟ ਚੌੜਾਈ ਚਾਹੀਦਾ ਆ ਪਾ ਦਾਂਗੇ, ਤੇ ਆਹੀ ਬਣਾ ਦਾਂਗੇ।
ਲਓ ਜੀ, ਐ ਤਾਂ ਦਲੇਰ ਆ ਬੰਦਾ।
ਆ ਕੀ ਆ?
ਕੀ ਹੋਇਆ, ਕੀ ਕਿਵੇਂ ਲੱਗਾ ਪੁੱਤ?
ਠੀਕ ਲੱਗਿਆ।
ਤੇ ਭੀੜ ਤਾਂ ਨਹੀਂ ਲੱਗੀ?
ਨਾ।
ਅੱਛਾ, ਹੁਣ ਤੂੰ ਸੋਹਣਾ ਬਣ ਗਿਆ ਹਨਾ, ਹੁਣ ਤੂੰ ਐਸ਼ ਵਾਂਗੂ ਤੇਰੇ ਵੀ ਹੁਣ ਸੋਹਣੇ ਸੋਹਣੀਆਂ ਬਾਲੀਆਂ ਪਾਵਾਂਗੇ, ਠੀਕ ਆ। ਬਾਈ ਬੰਦਾ ਦਲੇਰ ਨਿਕਲਿਆ ਆਪਣਾ। ਸੋ ਬਾਈ ਤੁਸੀਂ ਬਾਈ ਹੁਣਾਂ ਨੂੰ ਜਾਣਦੇ ਹੋ ਅਕਸਰ। ਸੋ ਅਸੀਂ ਆਏ ਸੀ ਕੰਨ ਬਣਾਉਣ ਇੱਥੇ ਬਿੰਦਰ ਜਵੈਲਰ ਵਾਲਿਆਂ ਦੇ। ਸੋ ਬਾਈ ਨੇ ਬਹੁਤ ਘੈਂਟ ਤਰੀਕੇ ਦੇ ਨਾਲ ਕੰਨ ਵਿੰਨੇ ਆ। ਸੋ ਨਿਸ਼ਾਨੀ ਲਾ ਲਈ। ਐਸ਼ ਦੇ ਕੰਨ ਅਸੀਂ ਨਾ ਬਾਘੇ ਪੁਰਾਣੋਂ ਬਣਾਏ ਸੀਗੇ। ਸੋ ਬਾਈ ਉਹਨਾਂ ਨੇ ਅੰਦਾਜ਼ੇ ਜੇ ਨਾਲ ਹੀ ਤੇ ਗਲੀ ਕੱਢ ਤੇ ਇੱਧਰ ਇੱਕ ਪਾਸੇ ਸਹੀ ਨਿਕਲ ਗਈ, ਇੱਕ ਪਾਸੇ ਥੋੜੀ ਉੱਚੀ ਨਿਕਲ ਗਈ। ਸੋ ਦੂਸਰੀ ਵਾਰ ਕਹਿੰਦੇ ਵੀ ਗਲਤ ਬੰਨਿਆ ਗਿਆ, ਦੂਸਰੀ ਵਾਰ ਫੇਰ ਉਹਨਾਂ ਨੇ ਉਨੀ ਪੀੜ ਵਿਚਾਰੀ ਦੇ ਫੇਰ ਲੱਗੀ। ਦੋ ਵਾਰੀ ਉਹ ਵੀ ਨਹੀਂ ਰੋਈ, ਤੀਜੀ ਵਾਰੀ ਉਹਨਾਂ ਨੇ ਰਵਾਤੀ ਵਿਚਾਰੀ ਉਹ, ਵੀ ਡਰ ਜਾਂਦਾ ਬੱਚਾ ਵੀ ਕੀ ਕਰ ਰਿਹਾ, ਦੁਬਾਰਾ ਮਾਰ ਰਹੇ ਹਨਾ। ਤੇ ਇਹ ਬਾਈ ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਕੰਨ ਬੰਨੇ ਆ ਗੁੜੀਆ ਦੇ, ਤੇ ਪਹਿਲਾਂ ਨਿਸ਼ਾਨੀਆਂ ਲਾ ਲਈਆਂ ਪ੍ਰੋਪਰ, ਤੇ ਵੀ ਲਓ ਬਿਲਕੁਲ ਹੀ ਪੀੜ ਨਹੀਂ ਹੋਣ ਦਿੱਤੀ। ਓਕੇ ਚੱਲੀਏ, ਲਓ ਫਿਰ ਹੁਣ ਚੱਲਦੇ ਆ ਭੈਣ ਕੋਲੇ, ਠੀਕ ਆ। ਤੇ ਬੈਗ ਵਗੈਰਾ ਲੈ ਲਿਆ ਇਹਦਾ ਆਪਾਂ, ਠੀਕ ਆ। ਬੈਗ ਲਿਆਂਦਾ ਇਹਨੇ ਦੂਸਰਾ, ਜਿਹੜਾ ਫੋਰਨ ਜਾਣ ਵਾਲਾ ਬੈਗ ਹੁੰਦਾ ਨਹੀਂ, ਆਪਾਂ ਰਿੜਦਾ ਹੁੰਦਾ ਰੇੜੂ, ਠੀਕ ਆ। ਇੱਕ ਦੋ ਨਿੱਕਾ ਮੋਟਾ ਸਮਾਨ ਲੈ ਕੇ ਤੇ ਫਿਰ ਆਪਾਂ ਚੱਲਦੇ ਆ ਭੈਣ ਕੋਲੇ, ਮਿਲਦੇ ਆ ਜਾ ਕੇ, ਫਿਰ ਆਪਾਂ ਤੁਹਾਨੂੰ ਦਿਖਾਉਣੇ ਆ ਘਰ, ਠੀਕ ਆ। ਚਾਰ ਦੀਵਾਰੀ ਹੋ ਰਹੀ ਆ, ਤੇ ਦੱਸਿਓ ਫਿਰ ਕਿੱਦਾਂ ਲੱਗਦਾ ਹਨਾ। ਆ ਜਾਓ ਫਿਰ, ਜੁੜੇ ਰਹੋ ਸਾਰੇ ਜਾਣੇ। ਹਾਂਜੀ ਦੋਸਤੋ ਪਹੁੰਚ ਗਏ ਆ। ਹੈਲੋ, ਠੀਕ ਆ।
ਹੈਲੋ।
ਲੈ ਬਈ ਪਾਰਟੀ ਹੋ ਗਈ, ਬਲਗਣ ਵੀ ਹੋ ਗਿਆ ਹੈ।
ਚਲੋ ਚਲੋ ਪਾਰਟੀ ਕਰਨੀ ਚਲੋ।
ਤੇ ਇੱਕ ਮਿੱਤਰੋ ਗੇਟ ਆਪਾਂ ਰੱਖ ਲਿਆ ਪਿਛਲੇ ਪਾਸੇ, ਕਿਉਂਕਿ ਵੱਡੇ ਸੰਦਾਂ ਵਾਸਤੇ ਜਿਹੜਾ ਹੈਗਾ ਕਿ ਉਹ ਪਿੱਛੇ ਬਰਾਂਡਾ ਪਾਉਣਾ ਵਾ, ਤੇ ਉਹ ਵੱਡੇ ਸੰਦ ਉੱਥੋਂ ਦੀ ਅੰਦਰ ਟਰੈਕਟਰ ਟਰਾਲੀਆਂ ਵਾਸਤੇ ਉੱਧਰ ਦੀ ਛੱਡਤਾ ਪਿੱਛੇ। ਤੇ ਜਿਹੜਾ ਫਰੰਟ ਆ, ਫਰੰਟ ਵਾਲਾ ਗੇਟ ਨਿੱਕਾ ਰੱਖਿਆ ਆਪਾਂ ਇੱਧਰ। ਆਹ ਆਪਣੀ ਕੋਠੀ ਆ ਗਈ, ਮੈਂ ਤੁਹਾਨੂੰ ਦੂਰ ਤੋਂ ਦਿਖਾਉਣਾ। ਬਾਕੀ ਜਿਹੜੇ ਸਾਡੇ ਨਾਲ ਕੰਟੀਨਿਊ ਵਲੌਗ ਦੇਖਦੇ ਆ ਉਹਨਾਂ ਨੇ ਤਾਂ ਪਹਿਲਾਂ ਦੇਖੀ ਹੋਊਗੀ ਵੀਡੀਓ ਦੇ ਵਿੱਚ, ਬਟ ਜਿਹੜੇ ਸਾਡੇ ਨਾਲ ਅੱਜ ਨਵੇਂ ਜੁੜੇ ਆ ਉਹਨਾਂ ਨੂੰ ਦਿਖਾ ਦਿੰਨੇ ਆਪਾਂ। ਤੇ ਆਹ ਰੱਖਿਆ ਆਪਾਂ ਗੇਟ ਛੋਟਾ ਗੱਡੀ ਲੰਘਣ ਨੂੰ, ਜਿਹੜੀ ਮੇਨ ਘਰ ਦੀ ਐਂਟਰੀ ਆ। ਤੇ ਆਹ ਆਪਣੀ ਕੋਠੀ ਆ। ਇੱਕ ਵਾਰੀ ਕਮੈਂਟ ਜ਼ਰੂਰ ਕਰੋ ਕਿ ਨਕਸ਼ਾ ਕਿਵੇਂ ਲੱਗਿਆ। ਸੋ ਨਕਸ਼ਾ ਸਿਲੈਕਟ ਕਰਕੇ ਦਿੱਤਾ ਸੀਗਾ ਭੈਣ ਨੂੰ ਮੈਂ, ਠੀਕ ਆ।
ਮਨਪ੍ਰੀਤ ਨੇ।
ਹਾਂ, ਮਨਪ੍ਰੀਤ ਨੇ ਤੇ ਅਸੀਂ ਦੋਨਾਂ ਨੇ ਸਿਲੈਕਟ ਕੀਤਾ ਸੀ ਨਕਸ਼ਾ ਇਹ। ਸੋ ਵਿਉਂਤਾ ਨਾ ਕਰ ਕਰਕੇ ਤੇ ਆ ਇੱਥੇ ਜਗ੍ਹਾ ਆਪਾਂ ਰੱਖ ਲਈ ਆ ਥੋੜ੍ਹੀ ਜਿਹੀ ਸਬਜ਼ੀ ਸੁਬਜ਼ੀ ਲਾਉਣ ਨੂੰ ਅੰਦਰ ਬਾਹਰ ਹੀ, ਜਾਂ ਆਪਾਂ ਕੋਈ ਬੂਟੇ ਵਗੈਰਾ ਵੀ ਲਗਾ ਸਕਦੇ ਹਾਂ ਇੱਥੇ, ਤੇ ਕੋਈ ਸਬਜ਼ੀ ਵਗੈਰਾ ਵੀ ਲਗਾ ਸਕਦੇ ਹਾਂ। ਤੇ ਪਹਿਲਾਂ ਆਪਣੀ ਜਿਹੜੀ ਕੰਧ ਆਉਣੀ ਸੀ ਨਾ, ਜਿਹੜੀ ਆਹ ਸਾਹਮਣੇ ਤੁਹਾਨੂੰ ਦਿਖਦਾ ਬਰਾਂਡਾ, ਉਹਦੀ ਸੇਧ ਨੂੰ ਕੰਧ ਆਉਣੀ ਸੀ ਨਕਸ਼ੇ ਦੇ ਹਿਸਾਬ ਨਾਲ, ਉਹਦੇ ਨਾਲ ਸਿੱਧੀ ਕੰਧ ਜੁੜ ਜਾਣੀ ਸੀ ਤੇ ਆ ਕੇ ਇਹਦੇ ਨਾਲ ਟੱਚ ਹੋ ਜਾਣੀ ਸੀ। ਸੋ ਇੰਨੀ ਕੁ ਕੰਧ ਪਰੇ ਹਟਵੀਂ ਕੱਢਤੀ, ਕਿਉਂਕਿ ਖੇਤ ਇਹਨਾਂ ਦਾ ਆਪਦਾ ਹੀ ਸੀਗਾ, ਤੇ ਥੋੜ੍ਹਾ ਜਿਹਾ ਪਰੇ ਨੂੰ ਵਧਾਤੀ ਵੀ ਇੱਥੇ ਨਾਲੇ ਤਾਂ ਕੋਈ ਸਬਜ਼ੀ ਸੁਬਜ਼ੀ ਜਿਵੇਂ ਆਹ ਲੱਗੀ ਵੀ ਆ ਘਰੇ ਹੈ ਨਾ, ਆਪਾਂ ਥੋੜ੍ਹਾ ਲਾ ਸਕਦੇ ਹਾਂ। ਹੁਣ ਉਹਦੀ ਸੇਧ ਨੂੰ ਸਿੱਧੀ ਆਪਾਂ ਨਿੱਕੀ ਜਿਹੀ ਕੰਧ ਕੱਢ ਦੇਣੀ ਆ ਥੱਲੇ, ਮੰਨ ਕੇ ਚਲੋ ਫੁੱਟ 1.5 ਫੁੱਟ ਦੀ ਵੀ, ਕਿਉਂਕਿ ਇੱਧਰ ਆਹ ਜਿਹੜਾ ਜਗ੍ਹਾ ਕੱਚੇ ਰੱਖਾਂਗੇ, ਇੱਧਰ ਬਾਹਰ ਆਪਾਂ ਪੱਕਾ ਕਰ ਲਾਂਗੇ ਵਿਹੜਾ। ਜਿਹੜਾ ਇੱਧਰਲੀ ਜਗ੍ਹਾ ਹੈਗੀ ਆ ਇਹਨੂੰ ਆਪਾਂ ਕੱਚਾ ਹੀ ਰੱਖਾਂਗੇ, ਤਾਂ ਜੋ ਇੱਥੇ ਬੂਟੇ ਵਗੈਰਾ ਤੇ ਆਪਾਂ ਲਗਾ ਸਕੀਏ, ਜਾਂ ਆਪਣੀ ਥੋੜ੍ਹੀ ਘਣੀ ਸਬਜ਼ੀ ਜਿਹੜੀ ਘਰ ਦੀ ਹੁੰਦੀ ਆ ਉਹ ਵਧੀਆ, ਜਿਵੇਂ ਆਹ ਲਾਈ ਹੋਈ ਆ, ਵਧੀਆ ਤਰੀਕੇ ਨਾਲ ਲੱਗ ਜੂਗੀ। ਸੋ
ਲਾਤਾ ਇੱਧਰ ਝੋਨਾ?
ਆਹ ਲੱਗੀ ਜਾਂਦਾ ਝੋਨਾ ਵੀ ਲੱਗੀ ਜਾਂਦਾ ਖੇਤ 'ਚ, ਝੋਨਾ ਵੀ ਲੱਗ ਗਿਆ।
ਨਹੀਂ, ਉਹ ਜਿੱਥੇ ਆਪਣਾ ਪੁਰਾਣਾ ਘਰ ਸੀ ਉੱਥੇ ਲਾਤਾ ਝੋਨਾ?
ਹਾਂ, ਉਹ ਉੱਥੇ ਤਾਂ ਹੁਣ
ਦੀਂਦਾ ਨਹੀਂ ਹੁਣ ਤਾਂ ਪਤਾ ਨਹੀਂ ਲੱਗਦਾ।
ਦੀਂਦਾ ਹੀ ਨਹੀਂ। ਹਾਂ, ਜਿੱਥੇ ਘਰ ਸੀਗਾ ਉੱਥੇ ਪਤਾ ਹੀ ਨਹੀਂ ਲੱਗਦਾ ਝੋਨਾ ਲਾਤਾ।
ਮੋਟਰ ਤੋਂ ਪਤਾ ਲੱਗੂਗਾ। ਹਾਂ, ਉਹ ਮੋਟਰ ਦੀ ਢੇਰੀ ਜੀ ਤੋਂ ਪਤਾ ਲੱਗਦਾ।
ਹਾਂ, ਜਿੱਥੇ ਮੋਟਰ ਦੀ ਢੇਰੀ ਉੱਥੇ ਘਰ ਸੀਗਾ। ਤੇ ਆਹ ਵਾਲੀ ਜਿਹੜੀ ਹੋਦੀ ਜੀ ਬਣੀ ਦੀ ਇੱਥੇ ਘਰ ਸੀ, ਉੱਥੇ ਸਾਰਾ ਪੱਧਰ ਕਰਕੇ ਝੋਨਾ ਲਾਤਾ। ਲਓ ਜੀ,
ਰੂਡਰ ਹੁੰਦਾ, ਰੂਡਰ ਹੁੰਦਾ ਕੀ ਕੀ ਹੁੰਦਾ? ਰੂਡਰ ਕਹਿੰਦੇ ਨੇ।
ਸੋਹਣਾ ਲੱਗਦਾ ਹਨਾ ਕਿ ਖੁੱਲਾ ਸੜਕ ਦਾ ਆਪਣੇ ਨੇੜੇ ਸਿੱਧੇ ਪੱਡੇ ਰੋਡ ਤੇ ਹੀ ਆ, ਮਤਲਬ ਕਿ ਖੁੱਲੇ ਰਾਹ ਤੇ ਘਰ ਆ ਗਿਆ। ਪਹਿਲਾਂ ਘਰ ਉਹ ਬੈਕ ਸਾਈਡ ਸੀਗਾ, ਉੱਥੇ ਥੋੜ੍ਹੀ ਜਗ੍ਹਾ ਥੋੜ੍ਹੀ ਘੱਟ ਬਣਦੀ ਸੀ, ਫਿਰ ਇੱਥੇ ਇੱਧਰਲੇ ਪਾਸੇ ਜਦੋਂ ਨਵਾਂ ਪਾਉਣਾ ਸੀ ਫਿਰ ਇੱਧਰ ਇਹਨਾਂ ਨੇ ਮੂਵ ਕਰ ਲਿਆ ਸਾਰਾ ਹੀ। ਸੋ ਫਿਰ ਜਿਹੜਾ ਨਕਸ਼ਾ ਸੀਗਾ ਪ੍ਰੋਪਰ ਉੱਥੇ ਬਣਦਾ ਨਹੀਂ ਸੀ, ਤੇ ਇੱਥੇ ਹੁਣ ਆਪਣੀ ਗੱਲ ਬਣ ਗਈ ਪੂਰੀ। ਸੋ ਹੁਣ ਇਹਨਾਂ ਨੂੰ ਮੈਂ ਕਿਹਾ ਹੋਇਆ ਕਿ ਬੂਟਿਆਂ ਦੇ ਇੱਥੇ ਆਪਾਂ ਜਿੰਨੇ ਮਤਲਬ ਕੰਧਾਂ ਨਵੀਆਂ ਨਿਕਲਦੀਆਂ ਪਈਆਂ ਵਾ, ਤੇ ਵੀ ਨਾਲ ਕੋਈ ਰੂੜਾ ਨਹੀਂ ਸਿੱਟਣਾ।
ਮੈਂ ਚੱਕ ਤੇ ਸਾਰੀ।
ਹਾਂ, ਸਾਰੇ ਕੋਈ ਵੀ ਰੂੜਾ ਨਹੀਂ ਸਿੱਟਣਾ, ਕਿਉਂਕਿ ਆਪਾਂ ਚਾਰ ਚੁਫੇਰੇ ਆਪਾਂ ਬਣਾਉਣੀਆਂ ਕਿਆਰੀਆਂ, ਤੇ ਫਿਰ ਹਰਿਆ ਭਰਿਆ ਬਣਾਉਣਾ ਪੂਰਾ ਘਰ ਨੂੰ, ਜਿੱਦਾਂ ਹੁਣ ਆਪਾਂ ਕੋਸ਼ਿਸ਼ ਕਰਨ 'ਚ ਲੱਗੇ ਹੋਏ ਘਰੇ। ਤੇ ਬਈ ਸੋਹਣੇ ਲੱਗਦੇ ਆ ਬੂਟੇ ਬਾਟੇ ਲੱਗੇ, ਵੱਡੇ ਹੁੰਦੇ, ਬੋਤਲ ਪਾਂ ਵਗੈਰਾ ਹੋ ਗਿਆ, ਕੁਛ ਹੋਰ ਬੂਟੇ ਹੁੰਦੇ ਸਜਾਵਟੀ ਜਿਹੜੇ ਆਪਾਂ ਲਗਾਵਾਂਗੇ ਇੱਥੇ ਆ ਕੇ। ਆਹ ਜਿਹੜੀ ਮੇਨ ਕੰਧ ਹੈ, ਇਹ ਡਿਜ਼ਾਈਨ ਵਾਲੀ ਕੰਧ ਕੱਢਾਂਗੇ ਆਪਾਂ, ਤੇ ਇੱਦਾਂ ਕਿਆਰੀ ਵਗੈਰਾ ਜਿੱਦਾਂ ਸਾਰੀ ਇੱਧਰ ਬਣਾਉਣੀ, ਅੰਦਰ ਬਾਹਰ ਵੀ ਬਣੂਗੀ। ਤੇ ਮੈਂ ਕਿਹਾ ਬਾਹਰ ਬਾਹਰ ਵੀ ਤੁਸੀਂ ਬਣਾ ਦਿਓ ਕੋਈ ਜਿਹੜੀਆਂ ਵਾਧੂ ਘੱਟ ਇੱਟਾਂ ਹੋਈਆਂ, ਜਿਵੇਂ ਆਹ ਹੁਣ ਕੰਧ ਆਪਦੀ ਹੋਈ ਹੈ ਇੱਧਰ ਵੀ, ਤੇ ਇਹਦੇ ਨਾਲ ਵੀ ਬਾਹਰ ਬਾਹਰ ਥੋੜ੍ਹੀ ਕਿਆਰੀ ਬਣ ਜੇ ਤਾਂ ਕੋਈ ਜਿਹੜੇ ਵੱਡੇ ਬੂਟੇ ਆ ਸੋਹਣੇ ਲੱਗਦੇ ਆ। ਕੋਠੀ ਦੇ ਚਾਰ ਚੁਫੇਰੇ ਹਰੇ ਵਾਈ ਹੋਊਗੀ ਤਾਂ ਬਹੁਤ ਸੋਹਣੀ ਲੱਗੂਗੀ। ਬਾਕੀ ਇੱਥੇ ਹੁਣ ਕੋਈ ਬੂਟਾ ਲਾਵਾਂਗੇ ਨਾ, ਨਵੀਂ ਭਰਤੀ ਪੈਣੀ ਆ, ਤੇ ਕੋਈ ਬੂਟਾ ਲਾਵਾਂਗੇ ਨਾਲ ਹੀ ਚੱਲ ਪੈਣਾ, ਫਿਰ ਬਣ ਜੂ ਨਜ਼ਾਰਾ ਪੂਰਾ। ਲਓ ਜੀ, ਕਿੰਨੇ ਜਣਿਆਂ ਦਾ ਸੁਪਨਾ ਹੁੰਦਾ ਵੀ ਇਹੋ ਜਿਹਾ ਘਰ ਸਾਡਾ ਹੋਵੇ, ਤੇ ਇਦਾਂ ਹੀ ਮੇਰੀ ਭੈਣ ਦਾ ਸੁਪਨਾ ਸੀਗਾ ਕਿ ਯਾਰ ਵੀ ਅਸੀਂ ਕਦੋਂ ਘਰ ਬਣਾਵਾਂਗੇ, ਸਾਰੇ ਕੋਠੀਆਂ ਪਾਈ ਜਾਂਦੇ ਆ।
ਮੈਂ ਉਹ ਹਾਂ ਸੋਚ, ਪਰ ਇਹੋ ਜਿਹਾ ਨਹੀਂ ਸੋਚਿਆ ਸੀ।
ਇਹੋ ਜਿਹਾ ਨਹੀਂ ਸੋਚਿਆ ਸੀ, ਇੰਨਾ ਸੋਚਿਆ ਨਹੀਂ ਸੀਗਾ, ਮਤਲਬ ਕਿ ਪਰਮਾਤਮਾ ਨੇ ਉਦੋਂ ਵੱਡਾ ਬਣਾਤਾ।
ਨਾ ਨਾ ਨਾ, ਇਹ ਤਾਂ ਬਾਈ ਹਾਂ, ਬੜਾ ਵੱਡਾ ਬਣਾਤਾ, ਆਪਾਂ ਤਾਂ ਸੋਚਿਆ ਨਹੀਂ ਸੀ। ਆਏ ਸੀ ਨਾ, ਉਹ ਛੱਤਾਂ ਚੋਂਦੀਆਂ ਸੀ ਉਦੋਂ, ਆਏ ਸੀ ਵੀ ਚੱਲ ਅੰਡਰਗਰਾਉਂਡ ਹੋ ਜਾਏ ਕਿਚਨ।
ਚਲੋ, ਬੱਤਿਆਂ ਵਾਲੀਆਂ ਛੱਤਾਂ ਸੀਗੀਆਂ ਤੇ ਪੁਰਾਣੀਆਂ ਸੀਗੀਆਂ, ਮੇਰੇ ਹਿਸਾਬ ਵਿੱਚ ਸਿਉਂਕ ਵਗੈਰਾ ਵੀ ਲੱਗਣੀ ਸ਼ੁਰੂ ਹੋ ਗਈ ਸੀ।
ਚੋਂਦੀਆਂ ਸਿਉਂਕ ਲੱਗੀ ਸੀ, ਸਾਰੇ ਬਾਲੇ ਖਰਾਬ ਹੋ ਗਏ ਸੀ।
ਹਾਂ, ਬਾਲੇ ਵੀ ਖਰਾਬ ਹੋ ਗਏ ਸੀਗੇ। ਸੋ ਜਿੰਨੇ ਸਾਡੇ ਸਬਸਕ੍ਰਾਈਬਰ ਆ ਨਾ, ਤੁਹਾਡੇ ਲਈ ਦੁਆ ਕਰਦੇ ਆ, ਜਿਹਨਾਂ ਦੀਆਂ ਛੱਤਾਂ ਡਿੱਗਣ ਵਾਲੀਆਂ ਨਾ, ਤੁਹਾਨੂੰ ਸਾਰਿਆਂ ਨੂੰ ਪਰਮਾਤਮਾ ਇਹੋ ਜਿਹੀ ਕੋਠੀ ਦੇਵੇ। ਠੀਕ ਹੈ, ਸਾਡੀਆਂ ਬੈਸਟ।
ਹਾਂ, ਪਰ ਮਨ 'ਚ ਰੱਖੇ ਨਾ ਬੰਦਾ, ਮਨ 'ਚ ਰੱਖੇ ਹੋਊ ਜ਼ਰੂਰ।
ਹਾਂ, ਮਨ 'ਚ ਰੱਖੇ, ਪੱਕੀ ਗੱਲ।
ਹਾਂ, ਬਾਕੀ ਮਨ 'ਚ ਰੱਖੇ ਜ਼ਰੂਰ ਹੋਊਗਾ, ਇਹ ਕਿਹੜੀ ਗੱਲ ਹੈ ਨਹੀਂ ਹੋਊਗਾ, ਐਡਾ ਕੀ ਹੈ। ਮਤਲਬ ਮੂਸੇ ਵਾਲੇ ਦੇ ਕਹਿਣ ਵਾਂਗੂ ਵੀ ਕਿਹੜਾ ਬੰਦੇ ਤੋਂ ਕਿਹੜਾ ਵੱਡਾ ਕਿ ਨਹੀਂ, ਹੈ ਨਾ।
ਕੁਛ ਵੀ ਰਿਹਾ ਨੀਗਾ।
ਹਾਂ, ਕੁਛ ਨਹੀਂ ਹੁੰਦਾ,
ਦੇਖਿਆ ਮੇਰੀ ਭੈਣ ਦੇ ਵਿਚਾਰ, ਫਿਰ ਭੈਣ ਕਿਹਦੀ, ਜੱਸ ਸਿੱਧੂ ਦੀ ਆ।
ਕੁਛ ਨਹੀਂ ਵੀਰਦਾ ਬੰਦੇ ਤੋਂ, ਬਸ ਤੰਦਰੁਸਤੀ ਹੋਣੀ ਚਾਹੀਦੀ ਹੈ ਇੱਕ ਚੀਜ਼ ਹੈ ਨਾ।
ਸਹੀ ਆ।
ਘਰ ਦੇ ਵਿੱਚ ਇਤਫਾਕ ਤੇ ਤੰਦਰੁਸਤੀ ਹੋਵੇ, ਪੈਸਾ ਬਲਾ ਘੱਟ ਹੋਵੇ, ਬਾਕੀ ਚੱਲੀ ਜਾਂਦਾ ਹਨਾ। ਜੇ ਜ਼ਿੰਦਗੀ 'ਚ ਖੁਸ਼ੀ ਨਹੀਂ ਤਾਂ ਇਕੱਲਾ ਪੈਸਾ ਵੀ ਨਹੀਂ ਮੈਟਰ ਕਰਦਾ ਹੁੰਦਾ ਹਨਾ। ਤੇ ਹੁਣ ਜਦੋਂ ਨੀਆਂ ਭਰਦੇ ਸੀ, ਜਦੋਂ ਮੈਂ ਉਦੋਂ ਗੇੜਾ ਮਾਰ ਕੇ ਗਿਆ ਤੇ ਉਦੋਂ ਆਹ ਗੇਟ ਥੋੜ੍ਹਾ ਗਲਤ ਰੱਖਿਆ ਗਿਆ ਸੀਗਾ।
ਉਹ ਸਾਈਡ ਤੇ ਰੱਖ।
ਹਾਂ, ਜਿਹੜਾ ਆਹ ਗੇਟ ਆ ਨਾ, ਜਿਹੜਾ ਆਹ ਆਪਣਾ ਗੇਟ ਆ, ਇਹ ਉਹ ਕੰਨੀ ਤੇ ਰੱਖਤਾ ਜਮਾਂ ਗੁੱਟ ਤੇ। ਜਿਹੜਾ ਇਹ ਗੇਟ ਆ, ਇਹਨੂੰ ਪਹਿਲਾਂ ਇੱਥੇ ਗੁੱਠ ਤੇ ਰੱਖਤਾ ਜਮਾਂ ਹੀ। ਆਹ ਜਿਹੜੀ ਗੁੱਠ ਆ ਜਮਾਂ ਇੱਥੇ ਵੀ ਇੱਕ ਸਾਈਡ ਤੇ ਰਹਿਣ ਦਈਏ ਆਪਾਂ, ਇੱਥੇ ਜਮਾਂ ਗੁੱਠ ਤੇ ਜਾ ਵੜਿਆ। ਇੱਧਰੋਂ ਜਮਾਂ ਕੋਠੀ ਆਪਣੀ ਬੰਦ ਹੋ ਜਾਣੀ ਸੀ ਜੀ ਆਪਾਂ ਇੱਧਰੋਂ ਨਾ ਰੱਖਦੇ। ਉਹ ਤਾਂ ਕੁਦਰਤੀ ਮੈਂ ਇੱਥੇ ਆ ਗਿਆ ਤੇ ਇੱਥੇ ਸਾਰਾ ਛੱਡਿਆ ਪਿਆ ਥਾਂ ਤੇ ਉੱਥੇ ਕੰਧ ਕੱਢੀ ਜਾਂਦੇ ਸੀ। ਫਿਰ ਮੈਂ ਉੱਥੇ ਹੀ ਰੋਕਿਆ, ਮੈਂ ਕਿਹਾ ਆਪਾਂ ਇੱਥੇ ਨਹੀਂ ਕੱਢਣੀ ਕੰਧ। ਤੇ ਆਹ ਗੁੱਠ 'ਚ ਜੇ ਹੁਣ ਮੰਨ ਕੇ ਚੱਲੋ ਮੇਨ ਗੇਟ ਲੱਗਾ ਹੁੰਦਾ ਤਾਂ ਪਹਿਲਾਂ ਤਾਂ ਆਪਣੀ ਜਿਹੜੀ ਆ ਆਹ ਜਗ੍ਹਾ ਖਰਾਬ ਹੋ ਜਾਣੀ ਜਿਹੜੀ ਆਪਾਂ ਸਬਜ਼ੀ ਵਾਸਤੇ ਛੱਡੀ ਆ। ਗੱਡੀ ਆਪਾਂ ਉਹ ਪੋਰਚ 'ਚ ਲਾਉਣੀ ਸੀ ਤੇ ਗੱਡੀ ਇੱਥੋਂ ਦੀ ਜਾਣੀ ਸੀ ਟੇਢੀ ਹੋ ਕੇ, ਕਿੰਨਾ ਥਾਂ ਇਹ ਛੱਡਣ ਦਾ ਆਪਣਾ ਕੋਈ ਮਕਸਦ ਨਹੀਂ ਰਹਿਣਾ ਸੀਗਾ, ਸਾਰਾ ਉਹ ਬੇਕਾਰ ਹੋ ਜਾਣਾ ਸੀ। ਠੀਕ ਆ, ਤੇ ਹੁਣ ਇਹਦੀ ਸੇਧ ਨੂੰ ਆਪਾਂ ਗੇਟ ਰੱਖਿਆ ਪਿੱਛੇ ਹਟਵਾਂ ਹੁਣ, ਤੇ ਸਿੱਧੀ ਗੱਡੀ ਅੰਦਰ ਜਾਊਗੀ ਤੇ ਨਾਲੇ ਕੋਠੀ ਦੇ ਸਾਹਮਣੇ ਸੋਹਣਾ ਲੱਗਦਾ ਗੇਟ। ਹੁਣ ਇੱਕ ਐਡੀ ਸੋਹਣੀ ਕੋਠੀ ਬਣੀ ਆ ਆਪਣੀ, ਤੇ ਜੇ ਹੁਣ ਆਪਾਂ ਗੇਟ ਆਪਾਂ ਇੱਥੇ ਗੁੱਟ ਜਿਹੀ 'ਚ ਰੱਖ ਦਿੰਦੇ ਤੇ ਇੱਧਰੋਂ ਸਾਰੀ ਚਾਰ ਦੀਵਾਰੀ ਬੰਦ ਜਿਹੀ ਆ ਜਾਣੀ ਸੀ, ਸੋਹਣੀ ਲੱਗਣੀ ਸੀ। ਤੇ ਹੁਣ ਜਿਹੜਾ ਮੇਨ ਗੇਟ ਵਾਲਾ ਆ ਗਿਆ, ਜਿਹੜਾ ਮੇਨ ਐਂਟਰੀ ਆ, ਇਹ ਛੋਟੀ ਰੱਖੀ ਆ ਆਪਾਂ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਕਹਿ ਕੇ ਹਟਿਆ, ਗੱਡੀ ਲੰਘਣ ਜੋਗੀ ਰੱਖੀ ਆ। ਤੇ ਜਿਹੜਾ ਪਰਲਾ ਗੇਟ ਆ ਉਹ ਰੱਖਿਆ 13 13.5 ਫੁੱਟ ਚੌੜਾ, ਵੀ ਉਹ 'ਚ ਵੱਡੇ ਸੰਦ ਨਿਕਲਣੇ ਆ।
ਇਹ 8 ਹੈ।
ਇਹ 8 ਆ, ਮੈਨੂੰ ਥੋੜ੍ਹਾ ਜਿਹਾ ਲੱਗਦਾ ਸੀ ਵੀ ਇਹ ਤੋਂ ਬਈ ਥੋੜ੍ਹਾ 9 ਫੁੱਟ ਹੋ ਜਾਂਦਾ।
ਇਹ 8 ਹੈ। 8 ਹੈ।
8 ਫੁੱਟ ਆ। ਫਿਰ ਥੋੜ੍ਹਾ ਜਿਹਾ ਫਿਰ ਐਂ ਆ, ਡਰਾਈਵਰ ਕੋਈ ਪੱਕਾ ਹੀ ਲੰਘਾਊਗਾ ਇੱਥੋਂ ਦੀ ਗੱਡੀ, ਮਾੜਾ ਡਰਾਈਵਰ ਤਾਂ ਉਡਾ ਦੂ ਵਿੱਚ ਹੀ। ਹੈਂ, ਨਹੀਂ ਗੱਡੀ ਲੰਘ ਜਾਣੀ ਗੱਡੀ ਵੈਸੇ ਆਰਾਮ ਨਾਲ ਹੀ।
ਉਹ ਮੈਂ ਜਸਵੀਰ ਨੂੰ ਕਿਹਾ ਸੀ, ਮੈਂ ਕਿਹਾ ਜਸਵੀਰ, ਆਪਾਂ ਜੇ ਵੱਡੀ ਗੱਡੀ ਲੈਣੀ, ਚਲ ਹੁਣ ਆਪਣੇ ਕੋਲ ਛੋਟੀ ਆ। ਮੈਨੂੰ ਕਹਿੰਦੀ ਆਪਾਂ ਜਿੱਦੇ ਤੂੰ ਲੈਣੀ ਆ ਲਿਮੋਜ਼ਿਨ, ਕਹਿੰਦਾ ਆਪਾਂ ਉਧਰ ਦੀ ਲੈ ਆਇਆ ਕਰਾਂਗੇ।
ਉਧਰ ਦੀ ਲੈ। ਠੀਕ ਹੈ, ਨਹੀਂ 8 ਫੁੱਟ ਗੇਟ ਤਾਂ ਬਹੁਤ ਆ, ਇਹ ਗੱਡੀ ਨੂੰ ਤਾਂ ਵਾਧੂ ਆ ਖੁੱਲ੍ਹਾ ਡੁੱਲਾ।
ਹਾਂ,
ਹਾਂ, ਪਰ ਬੰਦੇ ਦਾਰੂ ਨਾ ਪੀਤੀ ਹੋਵੇ ਫਿਰ ਤਾਂ ਲੰਘਾ ਦੂ।
ਆਪਣੇ ਪੀਣ ਵਾਲਾ ਕੋਈ ਹੈ ਨਹੀਂ ਹੈਗਾ ਗਾ।
ਜੇ ਪੀਤੀ ਵਾਲਾ ਆ ਗਿਆ ਫਿਰ ਤਾਂ ਉਹਨੇ 13 14 ਫੁੱਟ ਕੋਲਿਆਂ 'ਚ ਵੀ ਉਡਾ ਦੇਣੀ ਆ।
ਪੀਣ ਵਾਲਾ ਆਪਣਾ ਕੋਈ ਰਿਸ਼ਤੇਦਾਰ ਹੀ ਹੈ ਨਹੀਂ ਗਾ।
ਹੈਂ, ਠੀਕ ਆ।
ਸਾਰੇ ਸੋਫੀ ਬੰਦੇ ਆ।
ਚਾਰ ਦੀਵਾਰੀ ਆਪਣੀ ਹੋ ਗਈਆਂ, ਕੰਧਾਂ ਨਿਕਲ ਗਈਆਂ ਤੇ ਬਸ ਇੱਧਰੋਂ ਰਹਿ ਗਿਆ ਥੋੜ੍ਹਾ ਜਿਹਾ ਤੇ ਇੱਕ ਬੈਕ ਸਾਈਡ ਰਹਿ ਗਿਆ ਤੁਹਾਨੂੰ। ਬੈਕ ਸਾਈਡ ਬਰਾਂਡਾ ਬਰੂੰਡਾ ਬਣਾ।
ਉਹ ਤਾਂ ਇਹ ਕਹਿੰਦੇ ਹੋਣਗੇ ਵੀ ਇਹਨਾਂ ਦੇ ਖਿਲਾਰਾ ਕਿੰਨੇ। ਮੈਂ ਬਹੁਤ ਮਤਲਬ ਭਰੀ ਪੀਤੀ ਇਸ ਚੀਜ਼ ਤੋਂ ਵੀ ਮੈਂ ਕੰਟਰੋਲ ਕਰਕੇ ਰੱਖਿਆ ਹੋਇਆ ਖਿਲਾਰਾ, ਮੈਂ ਚੱਕ ਨਹੀਂ ਸਕਦੀ ਹਜੇ।
ਹਾਂ, ਚੱਕਿਆ ਜਾਊ ਕੋਈ ਨਹੀਂ, ਹੌਲੀ ਹੌਲੀ ਇਹ ਸਾਰਾ ਜਾਣੀ ਕਿ ਸਮਾਨ।
ਪਾ ਲੈਂਦੇ ਆ ਫਿਰ।
ਆ ਗਿਆ ਆਪਣਾ ਬੈਕ ਸਾਈਡ ਕੋਠੀ ਦੀ। ਇੱਥੇ ਬਰਾਂਡਾ ਬਣਨਾ ਵੱਡਾ ਆਪਣਾ। ਇੱਥੇ ਸਾਰੀ ਕੰਧ ਨਿਕਲ ਗਈ ਆ, ਇੱਥੇ ਬਰਾਂਡਾ ਵਗੈਰਾ ਬਣਾਵਾਂਗੇ ਆਪਾਂ।
ਹਾਂਜੀ ਦੋਸਤੋ, ਹੁਣ ਆਪਾਂ ਆ ਗਏ ਆ ਮੋਗੇ ਬਾਈ ਗੁਰੂ ਕਿਰਪਾ ਵਾਲਿਆਂ ਦੇ, ਠੀਕ ਆ, ਬੰਦਾ ਦੋਸਤ ਆ ਆਪਣਾ ਇਹ। ਸੋ ਆਪਣਾ ਇਲੈਕਟ੍ਰੋਨਿਕ ਜਿੰਨਾ ਕੁ ਸਮਾਨ ਜਾਂਦਾ, ਸਾਰਾ ਇਲੈਕਟ੍ਰੋਨਿਕ ਸਮਾਨ ਇਹਨਾਂ ਕੋਲੋਂ ਹੀ ਜਾਂਦਾ। ਤੇ ਲਓ ਜੀ, ਆਪਾਂ ਜਿੰਨੇ ਵੀਡੀਓ ਦੇ ਸਟਾਰਟਿੰਗ ਵਿੱਚ ਛੋਟੂ ਕਹਿੰਦਾ ਸੀਗਾ ਕਿ ਮੈਨੂੰ ਟੀਵੀ ਲਿਆ ਕੇ ਦੀਂ ਬਾਈ, ਕਿਉਂਕਿ ਟੀਵੀ ਉਹਨਾਂ ਦੇ ਹੈ ਨਹੀਂ ਸੀਗਾ, ਬੱਚੇ ਛੋਟੇ ਆ ਹਨਾ, ਤੇ ਉਹਨਾਂ ਵਾਸਤੇ ਹੁਣ ਲੈਣ ਆਏ ਆ ਆਪਾਂ LCD।
ਲਓ ਜੀ, ਆਪਾਂ LCD ਲੈ ਲਈ ਆ ਤਸ਼ੀਬਾ ਦੀ ਤੇ ਹੁਣ ਆਪਾਂ ਨੂੰ ਲਾ ਕੇ ਚੈੱਕ ਕਰਵਾ ਰਹੇ ਆ। ਬਾਈ ਹੁਣਾਂ ਨੂੰ ਮੈਂ ਕਿਹਾ ਵੀ ਤੁਸੀਂ ਫਿੱਟ ਕਰਿਆਓ ਜਾ ਕੇ ਅੱਜ ਹੀ, ਤੇ ਛੋਟੂ ਦੀ ਡਿਮਾਂਡ ਆ ਜੀ ਪੂਰੀ ਕਰ ਦੇਣੀ ਬਸ ਆਪਾਂ ਜੋ ਚਲਾ ਦਿਓ ਮੈਂ ਕਿਹਾ ਉਹਨਾਂ ਦੇ ਘਰੇ। ਲਓ ਆਪਣੀ ਚੱਲ ਪਈ ਆ ਸਕਰੀਨ ਤੇ 32 ਇੰਚੀ ਕਿਹਾ ਸੀ ਉਹਨਾਂ ਨੇ ਤੇ 32 ਇੰਚੀ ਆਪਾਂ ਸਕਰੀਨ ਲੈ ਲਈ ਆ। ਹੁਣ ਬੱਚੇ ਖੁਸ਼ ਹੋ ਜਾਣਗੇ। ਰਿਮੋਟ ਦੇਖੋ ਕਿੰਨਾ, ਪ੍ਰਾਈਮ ਵੀਡੀਓ, YouTube, net plus, ਇਹੋ ਜਿਹੀਆਂ ਚੀਜ਼ਾਂ ਸਾਰਾ ਇਹਦੇ 'ਚ ਚੱਲਦੀਆਂ। ਕਾਰਟੂਨ ਨੈਟਵਰਕ ਦੇ ਚੈਨਲ ਵੀ ਹੈਗੇ ਆ ਜੋ ਫੋਨ ਦੇ ਨਾਲ ਵਾਈਫਾਈ ਅਟੈਚ ਹੁੰਦਾ, ਇਹਦਾ ਫੋਨ ਦੇ ਨਾਲ ਅਟੈਚ ਹੁੰਦੀ ਹੈ ਤੇ ਬੱਚਿਆਂ ਨੂੰ ਸੌਖਾ ਹੋ ਜੂ ਹੁਣ।
ਲੈ ਵੀ ਦੋਸਤਾ, ਆਪਣੀ LED ਵੀ ਆ ਗਈ। ਸੋ ਜਿਹੜੇ ਮੰਨ ਕੇ ਚਲੋ ਵੀ ਆਪਣੇ ਘਰ ਨੂੰ ਸਾਫ਼ ਰੱਖਣ ਦੇ ਵਿੱਚ ਆਪਣੇ ਪਰਿਵਾਰ ਦੀ ਹੈਲਪ ਕਰਦੇ ਨੇ, ਹਨਾ, ਕਿਉਂਕਿ ਅਸੀਂ ਸਾਰਾ ਟੱਬਰ ਗੰਦ ਖਿਲਾਰਨ ਵਾਲੇ ਆ, ਜਿਵੇਂ ਕਹਿ ਦਈਏ ਕਿ ਕੂੜਾ ਕਰਕਟ ਖਿੱਲਰ ਜਾਂਦਾ, ਤੇ ਉਹ ਆਪਣੇ ਘਰ ਨੂੰ ਸਾਫ਼ ਰੱਖਦੇ ਨੇ, ਆਪਣੇ ਪਰਿਵਾਰ ਦੇ ਮੈਂਬਰ ਨੇ। ਮੈਂ ਕੰਮ ਵਾਲਾ ਵੀ ਸ਼ਬਦ ਨਹੀਂ ਯੂਜ਼ ਕਰੂੰਗਾ ਜਾਂ ਸਾਡੇ ਕੰਮ ਕਰਦੇ ਨੇ, ਮੈਂ ਇਹ ਲਫ਼ਜ਼ ਨਹੀਂ ਵਰਤੂੰਗਾ। ਸਾਡੇ ਪਰਿਵਾਰ ਦੇ ਮੈਂਬਰ ਹੀ ਨੇ ਉਹ ਵੀ, ਛੋਟੇ ਛੋਟੇ ਬੱਚੇ ਨੇ, ਸਾਡੇ ਬੱਚਿਆਂ ਦੇ ਨਾਲ ਹੀ ਖੇਡਦੇ ਰਹਿੰਦੇ ਨੇ। ਸੋ ਵਿਚਾਰੇ ਇੱਦਾਂ ਹਨਾ ਕਿ ਸਾਰਾ ਇੱਦਾਂ ਖੇਡਦੇ ਰਹਿੰਦੇ ਨੇ ਕਿ ਆਪਦੇ ਪਰਿਵਾਰ ਵਾਲੀ ਗੱਲ ਹੀ ਉਸ ਪਰਿਵਾਰ ਨਾਲ। ਸੋ ਬੱਚੇ ਆ ਹੁਣ ਛੁੱਟੀਆਂ ਜੂਨ ਦੀਆਂ ਤੇ TV ਹੈ ਨਹੀਂ ਸੀ, ਕਹਿੰਦੇ ਵੀ ਆਪਾਂ LED ਵੀ ਬਾਈ ਆਪਾਂ ਲੈਣੀ ਆ, ਮੈਨੂੰ ਕਹਿੰਦਾ। ਤੇ ਛੋਟੂ ਤੁਸੀਂ ਸਵੇਰੇ ਦੇਖਿਆ ਹੀ LED ਲੈਣੀ, ਕਹਿੰਦਾ ਹੈ ਨਹੀਂ ਗਾ TV ਘਰੇ। ਤੇ ਫਿਰ ਮੈਂ ਕਿਹਾ ਚੱਲ ਆਪਾਂ ਅੱਜ ਹੀ ਲੈ ਆਉਣੇ ਆ। ਸੋ ਅੱਜ LED ਲੈ ਕੇ ਚੱਲੇ ਆ ਆਪਾਂ, ਤੇ ਬੱਚਿਆਂ ਦੀਆਂ ਛੁੱਟੀਆਂ ਬਣ ਜਾਣਗੀਆਂ, ਅੱਧੀਆਂ ਛੁੱਟੀਆਂ ਲੰਘ ਗਈਆਂ, ਖੁਸ਼ ਹੋ ਜਾਣਗੇ ਇੰਨੇ 'ਚ ਹੀ ਹਨਾ ਬੱਚੇ। ਹੁਣ ਉਡੀਕੀ ਜਾਂਦਾ ਹੋਊ, ਕਹਿੰਦਾ ਬਾਈ ਲੈ ਕੇ ਆਈ ਚੰਗਾ LED ਵੱਡੀ ਵੱਡੀ ਲੈ ਕੇ ਆਈ ਕਹਿੰਦਾ। ਮੈਂ ਕਿਹਾ ਚਲੋ ਕੋਈ ਨਹੀਂ, ਵੱਡੀ ਵੀ ਲੈ ਕੇ ਆਵਾਂਗੇ, ਠੀਕ ਆ। ਚਲੋ ਅੱਜ ਇੱਕ ਕੰਮ ਭਲੇ ਦਾ ਵੀ ਹੋ ਗਿਆ ਹਨਾ। ਚਲੋ ਦੋਸਤੋ, ਮਿਲਦੇ ਆ ਫਿਰ ਅਗਲੇ ਵਲੌਗ ਦੇ ਵਿੱਚ। ਜਿਹੜੇ ਫਸਟ ਟਾਈਮ ਦੇਖ ਰਹੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਤੇ ਕਮੈਂਟ ਜ਼ਰੂਰ ਕਰਿਓ, ਠੀਕ ਆ। ਤਦ ਤੱਕ ਲਈ ਸਾਰਿਆਂ ਨੂੰ ਬਾਏ।